ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ। ਤੇ ਕਿਸੇ ਸਿਆਣਾ ਨੇ ਕਹੀਆਂ ਇਹ ਗੱਲਾਂ ਸੱਚੀਆਂ, ਕਹਿੰਦੇ ਜ਼ਿੰਦਗੀ ਦੇ ਦੋ ਪਹਿਲੂ, ਦੁੱਖ ਅਤੇ ਸੁੱਖ, ਇਹ ਜ਼ਿੰਦਗੀ 'ਚ ਆਉਣੇ ਬਹੁਤ ਹੀ ਜ਼ਰੂਰੀ ਨੇ। ਔਰ ਜ਼ਿੰਦਗੀ ਦਾ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਵੀ ਜੇ ਸੁੱਖੇ ਸਾਨੂੰ ਆਏ ਤਾਂ ਸਾਨੂੰ ਆਪਣੇ ਆਪ 'ਤੇ ਘਮੰਡ ਹੋ ਜਾਂਦਾ ਹੈ ਵੀ ਹਾਂ, ਮੇਰੇ ਵਰਗਾ ਕੋਈ ਹੈ ਨਹੀਂ। ਪਰ ਦੁੱਖ ਦਾ ਆਉਣਾ ਬੜਾ ਜ਼ਰੂਰੀ ਆ। ਦੁੱਖ ਦੇ ਨਾਲ ਸਾਨੂੰ ਅਹਿਸਾਸ ਹੋ ਜਾਂਦਾ ਹੈ, ਜ਼ਿੰਦਗੀ ਜੀਣ ਦਾ ਢੰਗ ਸਾਨੂੰ ਆ ਜਾਂਦਾ ਹੈ ਵੀ ਆਪਾਂ ਨਾ ਤਾਂ ਕਦੇ ਕਿਸੇ ਦਾ ਮਾੜਾ ਕਰੋ ਤੇ ਨਾ ਮਾੜਾ ਸੋਚੋ। ਜੋ ਪਰਮਾਤਮਾ ਨੇ ਸਾਨੂੰ ਦੇ ਦਿੱਤਾ, ਅਸੀਂ ਉਹਦਾ ਹੀ ਰਜ਼ਾ ਦੇ ਵਿੱਚ ਰਹੀਏ। ਜੋ ਤੇਰਾ ਦਿੱਤਾ, ਬਸ ਉਹਦਾ ਸ਼ੁਕਰਾਨਾ ਕਰੀਏ। ਤੇ ਅੱਜ ਚਰਨਜੀਤ ਕੌਰ ਹੈਗੀ ਬਿਮਾਰ, ਬਿਮਾਰ ਢਿੱਲੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਢਿੱਲੀ ਪਤਾ ਕਿਆ ਏ, ਵੀ ਹੁਣ ਠੰਡ ਬਹੁਤ ਮੰਨ ਸਰੀਰ ਮੰਨਦਾ।
ਹਾਂ ਹੈਂ?
ਸਰੀਰ ਠੰਡ ਬਹੁਤ ਮੰਨਦਾ।
ਸਰੀਰ ਠੰਡ ਮੰਨਦਾ। ਫਿਰ ਹੁਣ ਮੈਂ ਕਿਆ ਕਰਾਂ ਇਹ ਹਾਲਾਤਾਂ ਦੇ ਵਿੱਚ, ਵੀ ਜਿਹੜੇ ਹਾਲਾਤ ਚੱਲਦੇ ਆ, ਤੇਰੀ ਹਾਲਤ ਆ ਹਨਾ। ਦੇਖ, ਮਾੜਾ ਮੋਟਾ ਤਾਂ ਆਪਣੇ ਆਪ ਨੂੰ ਵੀ ਜੰਗ ਰੱਖ ਨਾ, ਵੀ ਜੇ ਹੁਣ ਤੂੰ ਆਪਣੀ ਉਹ ਢੇਰੀ ਢਾਈ ਗਈ, ਫਿਰ ਤੂੰ ਕਿਆ ਕਰੂੰਗੀ? ਆਪਣੇ ਆਪ 'ਚ ਹਿੰਮਤ ਰੱਖ ਵੀ ਹਾਂ ਭਾਈ, ਮਾੜਾ ਮੋਟਾ ਦੁੱਖ ਤਾਂ ਸਹਿਣਾ ਹੀ ਪੈਣਾ, ਜੇ ਸਹੂੰਗੀ ਤਾਂ ਚੰਗੀ ਰਹੂੰਗੀ। ਜੇ ਉਹ ਢੇਰੀ ਢਾਈ ਗਈ, ਬਸ ਸਾਡਾ ਤਾਂ ਪਹਿਲਾਂ ਮਨ ਦੁਖੀ ਹੋਣਾ ਹੀ ਹੋਣਾ ਹੈ ਕਿ ਨਹੀਂ? ਆਪਣਾ ਵੀ ਦੁਖੀ ਕਰੀ ਜਾਊਂਗੀ ਮਨ, ਉਹਦਾ ਤਾਂ ਕੋਈ ਫਾਇਦਾ ਹੈ ਨਹੀਂ। ਬੀਬੀ ਤੂੰ ਦੇਖ, ਬੀਬੀ ਦੀ ਵਿਚਾਰੀ ਤੇਰੇ ਸਾਹਮਣੇ ਕੱਲ੍ਹ ਜੇ ਗਈ, ਆਪਣੇ ਦਾ ਦਰਦ ਉਹਦੇ ਹੁੰਦਾ ਤਾਂ, ਪਰ ਫਿਰ ਵੀ ਉਹ ਦੱਸਦੀ ਨਹੀਂ, ਫਿਰ ਵੀ ਉਹ ਦਰਦ ਨੂੰ ਆਪਣੇ ਅੰਦਰ ਰੱਖਦੀ ਵੀ ਨਹੀਂ, ਵੀ ਮੈਂ ਤਾਂ ਦੁਖੀ ਹੈਗੀ ਹੈਗੀ, ਮੇਰੇ ਹੁਣ ਪੁੱਤ ਨਾ ਦੁਖੀ ਹੋਣ, ਮੇਰੀਆਂ ਕੁੜੀਆਂ ਨਾ ਦੁਖੀ ਹੋਣ, ਤਾਂ ਕਰਕੇ ਉਹ ਆਪਣੇ ਦੁੱਖ ਨੂੰ ਲੁਕੋ ਲੈਂਦੀ ਆ। ਸਮਝਦੀ ਆ ਕਿ ਨਹੀਂ? ਕਿਆ ਕਰੀ ਨਹੀਂ
ਭਾਈ, ਮੇਰੇ ਤੋਂ ਨਹੀਂ ਚੱਲ ਹੁੰਦਾ, ਮੇਰਾ ਤਾਂ ਹੱਥ ਪੈਰ ਬਹੁਤ ਦੁਖਦੇ ਨੇ।
ਫਿਰ ਤੈਨੂੰ ਦੱਸਤਾ ਰਿਹਾ ਭਾਈ, ਹੁਣ ਦੁਖਣੇ ਤਾਂ ਹੈਗੇ ਹੀ ਆ ਕਿ ਨਹੀਂ? ਤੇ ਇੱਧਰ ਮਨਿੰਦਰ ਸਿੰਘ ਵੀ, ਇਹਦੇ ਨਾਲ ਵੀ ਮੁਲਾਕਾਤ ਕਰ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੰਮੀ ਆ ਗਈ ਜੀ, ਬਹੁਤ ਬਿਮਾਰ ਜੀ।
ਤੇ ਮੌਸਮ ਵੀ, ਮੌਸਮ
ਜਰਾਬਾਂ ਪਾ ਲਾ ਪੁੱਤ।
ਖਰਾਬ ਮੌਸਮ ਵੀ ਖਰਾਬ ਬਹੁਤ।
ਨਹੀਂ, ਅੱਜ ਤਾਂ ਠੀਕ ਆ। ਮੀਂਹ ਪੈਂਦੇ ਹੋ ਗਏ ਜੀ ਦੋ ਦਿਨ।
ਵੈਸੇ ਕੱਲ ਵੀ ਪ- ਪੈਂਦਾ ਤਾਂ ਰਾਤ ਨੂੰ ਹੀ ਪੈਂਦਾ ਤਾ।
ਰਾਤ ਨਹੀਂ ਮੀਂਹ ਪਿਆ।
ਹਾਂਜੀ, ਥੋੜਾ ਬਹੁਤਾ ਪਿਆ।
ਤੈਨੂੰ ਤੂੰ ਤਾਂ ਸੁੱਤਾ ਪਿਆ ਤਾਂ ਤੈਨੂੰ ਕਿਆ ਪਤਾ ਹੈ।
ਮੈਂ ਥੋੜਾ ਉਹ ਜਦੋਂ ਪਰ ਉਹ ਪੈ- ਪਹਿਲੀ ਤਰੀਕ ਨੂੰ ਪਿਆ ਤਾ।
ਪਹਿਲੀ ਤਰੀਕ ਆ ਗਈ ਯਾਰ ਉਹੀ। ਕੱਲ ਮੀਂਹ, ਕੱਲ ਨਹੀਂ ਮੀਂਹ ਪਿਆ, ਸਿਰਫ ਰਾਤ ਦਿਨ ਦੇ ਵਿੱਚ ਪਿਆ, ਰਾਤ ਨੂੰ ਨਹੀਂ ਪਿਆ।
ਮੈਨੂੰ
ਪਰਸੋਂ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਤੇ ਮੌਸਮ ਹੋ ਗਿਆ ਜੀ ਨਾਲ ਦੀ ਨਾਲ ਠੰਡਾ। ਤੇ
ਪੁੱਤ ਭੱਜ ਕੇ ਉਹ ਕਹਿੰਦਾ
ਅੱਜ ਧੁੱਪ ਵੀ ਆ ਗਈ।
ਹਾਂ, ਧੁੱਪਾਂ ਵੀ ਆ ਗਈ।
ਜਰਾਬਾਂ ਚੱਕ ਲੈ ਗਿਆ, ਭੱਜ ਕੇ ਜਾ।
ਠੰਡ ਬਹੁਤ ਆ ਪੁੱਤ।
ਤੇਰੇ ਪੈਰ ਦੇ ਦੱਸ
ਤੇ
ਪਾਪਾ ਜੀ, ਨਾਲੇ
ਦੇ ਨਿਸ਼ਾਨ।
ਹਾਂ,
ਅੱਜ ਧੁੱਪ ਵੀ ਆ ਗਈ ਹੈ ਨਾ।
ਹਾਂ, ਧੁੱਪਾਂ ਦੀ ਅੱਜ ਮੌਸਮ ਠੀਕ ਆ, ਹੁਣ ਖੁੱਲ੍ਹ ਗਿਆ ਮੌਸਮ।
ਅੱਜ
ਕੱਲ੍ਹ ਨੂੰ ਤਾਂ ਵੈਸੇ ਧੁੱਪਾਂ ਦੱਸੀ ਹੋਈ ਆ ਪੂਰੀ। ਹਾਂ, ਕੱਲ੍ਹ ਨੂੰ ਨਹੀਂ ਹੈ ਮੌਸਮ ਠੰਡਾ। ਅਤੇ ਕੱਲ੍ਹ ਨੂੰ ਨਾਲ ਹੈਗਾ ਜੀ ਪੰਜਾਬ ਬੰਦ।
ਹਾਂਜੀ, ਕੱਲ ਨੂੰ ਸਾਰੀਆਂ ਦੁਕਾਨਾਂ ਬੰਦ ਆ।
ਸਾਰਾ ਕੁਛ ਇਹ ਜਿਹੜਾ ਸਰਕਾਰੀ ਚੀਜ਼ਾਂ ਉਹ ਬੰਦ ਆ ਤਕਰੀਬਨ। ਜਿਹੜੀਆਂ ਹੁਣ ਐਮਰਜੈਂਸੀ, ਜਿਵੇਂ ਮੰਨ ਲਓ ਸਕੂਲ ਦੇ ਬੱਚਿਆਂ ਦੇ ਪੇਪਰ, ਡਾਕਟਰ, ਠੀਕ ਆ, ਹੋਰ ਜਿਹੜੀਆਂ ਐਮਰਜੈਂਸੀਆਂ ਚੀਜ਼ਾਂ ਉਹ ਖੁੱਲ੍ਹਣਗੀਆਂ, ਠੀਕ ਹੈ।
ਹਾਂਜੀ। ਹਾਂਜੀ।
ਜਿਵੇਂ ਹੁਣ ਬੱਸਾਂ ਦਾ ਆਉਣਾ ਜਾਣਾ ਬੰਦ, ਇਹ ਹੋਰ ਦੁਕਾਨਾਂ ਵੀ ਬੰਦ ਰਹਿਣਗੀਆਂ, ਸਰਕਾਰੀ ਦਫ਼ਤਰ ਵੀ ਬੰਦ ਰਹਿਣਗੇ।
ਹਾਂਜੀ।
ਹਾਂ, ਹੋਸਪਿਟਲ ਵਗੈਰਾ ਤਾਂ ਦੇ ਖੁੱਲ੍ਹਣਾ ਹੀ ਆ ਕਿਉਂਕਿ ਉਹ ਐਮਰਜੈਂਸੀ ਆ ਕਿ ਨਹੀਂ ਜਾਣਾ ਚਾਹੀਦਾ। ਅਤੇ ਮੈਂ ਤੈਨੂੰ ਤਾਂ ਪੁੱਛਦਾ ਵੀ ਨਾਲੇ
ਸਰਕਾਰੀ ਹਸਪੀਟਲ ਵੀ ਖੁੱਲੇ ਰਹਿਣੇ।
ਹਾਂ, ਅਤੇ ਮੈਂ ਤੈਨੂੰ ਐਂ ਪੁੱਛਦਾ, ਨਾਲੇ ਤਾਂ ਅਸੀਂ ਜਾਈਏ ਬੀਬੀ ਕੋਲ ਨੂੰ ਵੀ ਜਾ ਕੇ ਪੁੱਛ ਲਈਏ ਉਹਦਾ ਹਾਲ ਚਾਲ, ਹੈ ਨਾ ਮਨਿੰਦਰ?
ਹਾਂਜੀ। ਹਾਂਜੀ।
ਅਤੇ ਨਾਲੇ ਮੈਨੂੰ ਐਂ ਦੱਸ ਦੇ ਵੀ ਕੱਲ੍ਹ ਨੂੰ ਬੰਦ ਆ, ਕੋਈ ਚਾਹੀਦਾ ਜੇ ਜ਼ਰੂਰੀ ਚੀਜ਼ਾਂ।
ਹਾਂਜੀ। ਮੰਮਾ, ਜਿਹੜੀਆਂ ਤਾਂ ਆਪਾਂ ਨੇ ਉਹ ਰਕਾਉਣੀਆਂ ਭੈਣਜੀਆਂ ਦੀਆਂ ਉਹ ਸੁਣਾਉਣਾ।
ਇਹਨਾਂ ਦੇ ਕੋਲ ਆਪੇ ਸੁਣ ਲੈਣੀ ਆ।
ਉਹ ਮੈਂ ਲਿਆਉਂਦੀਆਂ ਚੀਜ਼ਾਂ, ਉਹ ਮੈਂ ਲਿਆਉਂਦੀਆਂ, ਜਿਵੇਂ ਸ਼ੱਕਰ ਤੇ ਸਰਫ ਤੇ ਇਹੋ ਜਿਹੀਆਂ ਚੀਜ਼ਾਂ ਤਾਂ ਮੈਂ ਲਿਆਤੀਆਂ।
ਆ ਜਿਹੜੀ ਲੈਤੀਆਂ ਬੱਲੇ। ਹਾਂਜੀ। ਆ ਜਿਹੜੀ ਮੂੰਹ ਨੂੰ ਲਾਉਣ ਵਾਲੀਆਂ ਦੀਆਂ।
ਕਿਆ?
ਲੈ,
ਤੁਸੀਂ ਮੰਗਾਏ ਤੇ
ਮੈਂ ਤੁਹਾਨੂੰ।
ਅੱਛਾ, ਮੈਂ ਸਮਝ ਗਾਜਣੀ।
ਹਾਂ ਹਾਂ ਹਾਂ।
ਅੱਛਾ, ਗਾਜਣੀ ਜੀ ਛਾਈਆਂ ਤੇ ਲਾਉਣੀ ਆ, ਹੈਂ?
ਹਾਂ, ਉਹ ਤੁਹਾਨੂੰ ਪਤਾ।
ਛਾਈਆਂ ਤੇ ਲਾਉਣੀ ਕਿ ਖਾਣੀ ਆ? ਹੈਂ, ਇਹ ਜਿਹੜੇ ਤੇਰੇ ਦੰਦ ਨਿਕਲਦੇ ਆ ਨਾ, ਇਹ ਕੋਈ ਕਾਰਨ ਆ। ਤੈਨੂੰ ਐ ਪਤਾ ਵੀ ਤੇਰੇ ਵਾਸਤੇ ਕਿੰਨੀ ਖਰਾਬ ਆ ਇਹ ਚੀਜ਼?
ਲਿਆ ਦੀ ਮਾੜੀ। ਨਹੀਂ, ਮਾੜੀ ਜਿਹੀ ਲਿਆ ਦੀ ਚੱਲ।
ਨਹੀਂ, ਤੇ ਮੈਨੂੰ ਐਂ ਦੱਸ, ਕੋਈ ਮੈਂ ਦੇਖਦਾ ਕੋਈ ਦੁਕਾਨ ਜੇ ਬਾਜ਼ਾਰ ਦੇ ਵਿੱਚ ਮੈਨੂੰ ਮਿਲ ਜਾਵੇ ਨਾ ਕੋਈ ਸੌਦੇ ਵਾਲੀ, ਦੇਖਦਾ ਮੈਂ ਕੋਈ ਲੈ ਕੇ ਆਵਾਂ ਕੋਈ ਸਬਜ਼ੀ ਭਾਜੀ, ਅਤੇ ਨਾਲੇ ਮੈਂ ਨਾਲ ਦੀ ਨਾਲ ਬੀਬੀ ਦੀ ਵੀ ਖਬਰ ਲਿਆਵਾਂ ਜਾ ਕੇ। ਹੁਣ ਤਾਂ ਕਹਿਣਾ ਵੀ ਪੁੱਤ ਮੁੜ ਕੇ ਆਇਆ ਹੀ ਨਹੀਂ ਕੱਲ੍ਹ ਦਾ, ਕਿ ਨਹੀਂ?
ਗਾਜਣੀ ਲਿਆ ਦੇ।
ਹੈਂ?
ਗਾਜਣੀ।
ਕਿਆ?
ਗਾਜਣੀ।
ਗਾਜੀ ਗੁਜੀ ਤਾਂ ਨਹੀਂ ਆਉਣੀ ਹੈਗੀ। ਕੁਛ ਹੋਰ ਜੇ ਖਾਣਾ, ਕੋਈ ਜੂਸ ਲੈ ਕੇ ਆਵਾਂ, ਪੀਣਾ?
ਮਾੜੀ ਜਿਹੀ। ਗਾਜਣੀ ਵੀ ਖਾ।
ਜੂਸ ਲਿਆਵਾਂ ਜੂਸ?
ਜੂਸ ਵੀ ਲਿਆਈ।
ਬਸ ਠੀਕ ਆ। ਗਾਜਣੀਆਂ ਗੁਜਣੀਆਂ ਕਹਿੰਦੇ ਬੰਦ ਹੋਈਆਂ ਹੋਈਆਂ ਦੁਕਾਨਾਂ।
ਮਾੜੀ ਜਿਹੀ ਲਿਆ ਦੀ, ਉਹਦੇ ਮਿਲ ਜਾਣ ਸੁੱਖੇ ਤੇ। ਮੈਂ ਤਾਂ ਮੂੰਹ ਤੇ ਲਾਉਣੀ ਆ, ਮੈਨੂੰ ਕਿਸੇ ਨੇ ਦੱਸਿਆ ਆ ਜਿਹੜੇ ਆ ਜਿਹੜੇ ਮੇਰੀ ਛਾਈਆਂ ਨੇ।
ਕੋਈ ਗੱਲ ਨਹੀਂ, ਮੈਨੂੰ ਸਭ ਪਤਾ ਆ।
ਤੂੰ ਉਲਟੇ ਪਾਸੇ ਨੂੰ ਲੈ ਗਿਆ ਯਾਰ। ਹੁਣ ਤੱਕ ਤਾਂ ਖਾਧੀ ਨੀ।
ਜਿਹੜੀ ਮੜੀ ਜਿਹੀ ਮੰਗਦੀ ਆ ਨਾ, ਮੜੀ ਜਿਹੀ ਦਾ ਮਤਲਬ ਕਿਆ?
ਫਿਰ ਉਹ ਤਾਂ ਇੰਨੀ ਕੁ ਚਾਹੀਦੀ ਮੈਨੂੰ ਤਾਂ ਮੂੰਹ ਤੇ ਲਾਉਣ ਨੂੰ।
ਹਾਂ,
ਮੈਂ ਤੈਨੂੰ ਐਂ ਕਹਿੰਦੀ ਵੀ ਹੁਣ ਤੱਕ ਤਾਂ ਮੈਂ ਖਾਧੀ ਨੀ।
ਇਹ ਪਤਾ ਮੈਨੂੰ, ਪਤਾ ਮੈਨੂੰ। ਤੇ ਕੋਈ ਗੱਲ ਨਹੀਂ। ਤੇ ਨਾਲੇ ਤਾਂ ਮੈਂ ਜਾ ਕੇ ਪਵਾ ਲਿਆ ਮੈਂ ਤੇਲ, ਕਿਉਂਕਿ ਟਾਈਮ ਦਾ ਨਹੀਂ ਪਤਾ ਹੁੰਦਾ ਹੈ ਨਾ, ਵੀ ਜਿਵੇਂ ਹੁਣ ਕੱਲ੍ਹ ਨੂੰ ਪੰਜਾਬ ਬੰਦ ਆ, ਰੱਬ ਨਾ ਪੰਪ ਵੀ ਬੰਦ ਰਹਿਣੇ ਆ ਕੱਲ੍ਹ ਨੂੰ, ਪੰਪ ਵੀ ਬੰਦ ਰਹਿਣੇ ਆ।
ਸੁੱਖੇ ਦੇ ਮਿਲ ਜਾਣੀ ਲਿਆ ਦੀ।
ਹੂੰ, ਮੈਂ ਜਾ ਕੇ ਹੁਣ ਆਪਣਾ ਨਿਬੇੜਾਂ ਕੰਮ। ਸੌਦੇ ਵਾਲੀ ਦੁਕਾਨ ਮੈਂ ਦੇਖਦਾ ਕੋਈ ਮੈਨੂੰ ਸਬਜ਼ੀ ਭਾਜੀ ਜੇ ਕੋਈ ਖੁੱਲ੍ਹੀ ਹੋਈ ਦੁਕਾਨ, ਐਤਵਾਰ ਕਰਕੇ ਵੀ ਉਹ ਵੀ ਬੰਦ ਰਹਿਣੀ ਆ।
ਚੱਲ ਮੈਂ ਕੱਲ੍ਹ ਵੀ ਲਿਆਂਦੀ, ਕੱਲ ਕੱਲ ਨੂੰ ਲਿਆਉਂਗਾ।
ਕਿਹੜੇ ਪਤਾ ਤਾਂ ਵੀ ਪੰਜਾਬ ਬੰਦ ਆ ਸੋਮਵਾਰ ਨੂੰ, ਤੈਨੂੰ ਪਤਾ ਤਾਂ?
ਉਹ ਅੱਜ ਦੀ ਗੱਲ ਕਰਦੀ, ਕੱਲ ਤਾਂ ਪਤਾ ਨਹੀਂ ਵੀ ਐਤਵਾਰ ਆ, ਕੱਲ ਨੂੰ ਹੀ।
ਦਿਮਾਗ 'ਚ ਨਹੀਂ ਤਾਂ।
ਨਹੀਂ।
ਚੱਲ ਕੋਈ ਨਹੀਂ, ਹੁਣ ਆ ਜਾਊਂਗਾ ਮੈਂ ਦੇਖਦਾ ਕੋਈ। ਤੇ ਨਾਲੇ ਨਾਲ ਮੈਂ ਲਿਆਵਾਂ ਆਪਣੀ ਦਵਾਈ, ਮੇਰਾ ਸਿਰ ਬਹੁਤ ਉੱਠਿਆ ਹੋਇਆ।
ਹੁਣ ਤੁਸੀਂ ਮਾੜੀ ਉਹ ਲੈ ਲਓ, ਜਰਾਬਾਂ ਪਾ ਲਓ,
ਇੱਕ ਮੈਨੂੰ ਮੱਕੀ ਦਾ ਆਟਾ।
ਹੈਂ?
ਠੰਡ ਬਹੁਤ ਆ।
ਮੱਕੀ ਦਾ ਆਟਾ ਵੀ ਲਾਉਂਗਾ। ਤੇ ਤੂੰ ਕੁੜੀ ਵਾਲੀ ਟੋਪੀ ਪਾ ਲਈ?
ਔਰ ਮੰਮੀ।
ਕੋਈ ਨਾ, ਦੋਏ ਧੋਤੀਆਂ ਪਈਆਂ। ਕੁੜੀਆਂ ਨੂੰ ਕਿਹਾ ਉਹਨਾਂ ਨੇ ਕਿਹੜਾ ਨਾਂ ਲਿਖਿਆ ਪੁੱਤ, ਲੈ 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 ਲੈ, ਠੰਡ ਆ।
ਹਾਂ ਉੱਠ ਕੇ।
ਹਾਂ, ਠੰਡ ਆ, ਕੋਈ ਨਾ।
ਹਾਂ।
ਠੰਡ ਤੋਂ ਬਚਣਾ ਨਾ।
ਆ ਬੂਟ ਤੂੰ ਪਾ ਕੇ ਆਇਆ ਹੈ?
ਹਾਂਜੀ।
ਗਿੱਲੇ ਨਹੀਂ।
ਗਿੱਲੇ।
ਗਿੱਲੇ ਨਹੀਂ, ਸੁੱਕੇ ਪਏ ਆ, ਸੁੱਕ ਗਏ।
ਦੇਖਾਂ ਹੱਥ ਲਾ ਕੇ ਉਰਨ ਤੇਰੀ ਤਾਂ।
ਨਹੀਂ।
ਥੋੜੇ ਜਿਹੇ ਸੁੱਕੇ ਆ।
ਹਾਂ, ਇਹ ਤਾਂ ਸੁੱਕ ਗਈ। ਜਰਾਬਾਂ ਪਾ ਲਈਆਂ ਪੁੱਤ?
ਹਾਂਜੀ।
ਹੋਰ ਪਾ ਲੈ ਬੂਟ, ਠੰਡ ਨਾ ਲਵਾ ਲਈ।
ਮੰਦਰ ਨਾਲੇ ਕੋਈ ਜਾਕਟ ਹੋਰ ਨਹੀਂ ਹੈਗੀ ਤੇਰੇ ਪਾ?
ਮੈਂ ਵਾਕਿੰਗ ਸਾਰੀਆਂ ਪਏ।
ਔਰ ਬੜੀ ਦੇ ਕਿੱਡੀ ਆ ਜਾਕਟ ਲੈ।
ਨਹੀਂ, ਠੀਕ ਆ, ਨੀਵੀਂ ਹੁੰਦੀ ਹੈ।
ਠੀਕ ਆ, ਐਨੀ ਕੀ ਹੁੰਦੀ ਆ ਨੀਵੀਂ?
ਖੁੱਲੀ ਦਾ ਦੇਖ ਕਿੰਨੀ ਆ ਯਾਰ।
ਖੁੱਲੀ ਤਾਂ ਫਿਰ ਹੁਣ ਜਦ ਜਿਹੋ ਜਿਹੀ ਜਦੀ ਸਿਹਤ ਆ, ਉਹ ਜਿਹੀ ਰਹਿਣੀ ਆ। ਬਾਕੀ ਧੋਤੇ ਨੇ ਕੱਪੜੇ ਹੁਣ ਇੰਨੇ ਤਾਂ ਧੋਤੇ।
ਉਹ ਪਤਲਾ ਤਾਂ ਹੈਗਾ ਵਾ।
ਪਤਲਾ ਤਾਂ ਹੈਗਾ, ਕੋਈ ਜਾਕਟ ਤੇਰੇ ਪਾ ਹੋਰ ਨਹੀਂ ਪਈ।
ਆ ਪਾਪਾ ਹੋਰ ਨਾ।
ਯਾਰ ਠੰਡ ਲੱਗੂਗੀ।
ਵਿੱਚੋਂ ਪਾ ਦੀ,
ਅੱਠ ਪੂਰੀਆਂ ਬਾਹਾਂ ਲਈ, ਅੱਧੀਆਂ ਬਾਹਾਂ ਲਈ।
ਹੈਂ?
ਵਿੱਚੋਂ ਪਾ ਦੇ। ਕੋਈ ਨਹੀਂ, ਤੇਰੀ ਕਾਲੀ ਜੀ ਹੋਰ ਪੂਰੀ ਮਹਾਲੀ ਉਹ ਪਾ।
ਵਿੱਚੋਂ ਪਾ ਦਿੰਦਾ ਕੋ ਪਈ ਐ ਕਿਤੇ ਬਾ ਜਾਕਟ ਪੂਰੀਆਂ ਬਾਹਾਂ ਵਾਲੀ ਪੁੱਤ ਤੇਰੇ ਪਾ, ਉਹ ਪਾ ਲਾ, ਠੰਡ ਲੱਗੂਗੀ ਤੈਨੂੰ।
ਕਿਹੜੀ ਜੀ?
ਪੂਰੀਆਂ ਬਾਹਾਂ ਵਾਲੀ।
ਕਿਹੜੀ?
ਕਾਲੀ ਜੀ।
ਗਾਜੀ ਲਿਆ ਦੀ ਮੜੀ ਸੁੱਖੇ ਦੀ।
ਗੱਜ ਨਹੀਂ ਕਾਤੇ ਮੰਗਦੇ ਤੇਰੀ ਮੰਮੀ, ਸੱਚੀ ਦੱਸੀ ਖਾਣ ਨੂੰ ਹਨਾ।
ਮੂੰਹ ਤੇ ਲਾਉਣੀ ਆ ਇਹ ਅਸੀਂ ਨਾ ਅਸੀਂ ਦੇਖੀ ਦੀ ਇਹਨੂੰ ਪੁੱਛਿਆ, YouTube ਪਰ ਦੇਖਿਆ ਤੇ ਲਾਉਣੀ ਨਾ।
ਹਾਂ ਦੇਖ ਅੱਖਾਂ ਵੱਜਦੀ ਆ ਅੱਖਾਂ, ਕਹਿੰਦਾ
ਨਾ।
ਇਹ ਤਾਂ ਦੇਖੀ ਵੀ ਨਹੀਂ।
ਝੂਠ ਬੋਲਦੀ ਆ ਮੰਮੀ, ਕਹਿੰਦਾ ਝੂਠ ਬੋਲਦੀ ਆ, ਝੂਠ ਬੋਲਦੀ ਆ ਇਹਨੂੰ।
ਮੈਂ ਤੈਨੂੰ ਵੀਡੀਓ ਕੱਢ ਕੇ ਦਿਖਾ ਦਿੰਦੀ ਹਾਂ, ਵੀਡੀਓ 'ਚ ਦੇਖੀ ਨਾ। ਇਹਨੂੰ ਤਾਂ ਇਹਨੂੰ ਪਤਾ ਵੀ ਮੈਂ ਮੰਗਾਈ ਆ ਤੁਹਾਤੋਂ।
ਨਾ ਪੁੱਤ ਐ ਨਾ ਕਰ, ਝੂਠ ਬੋਲਦੀ ਆ ਨਾ ਤੇਰੀ ਮੰਮੀ, ਸੱਚੀ ਦੱਸੀ।
ਠੀਕ ਹੈ, ਠੀਕ। ਨਾ ਨਾ, ਬਾਬਾ ਜੀ ਸੌ।
ਹਾਂ ਸੱਚ ਬੋਲਦੀ ਆ ਵੀ ਖਾਣੀ ਆ।
ਹੂੰ ਨਾ।
ਹੂੰ ਬਸ ਹਾਂ।
ਲਾਉਣੀਆਂ।
ਕਾਬਲ ਲਾਉਣੀ ਉਹਨੇ?
ਨੋ ਪਰ ਲਾਉਣ, ਉਹ ਜਿਹੜੀ ਲਾਉਂਦੇ ਨੇ ਹੁੰਦੇ ਬੁੱਲਾਂ ਤੇ।
ਹਾਂ ਉਹ ਲਾਉਣੀ ਆ ਬੁੱਲਾਂ ਪਰ, ਫਿਰ ਐ ਕਰੀ ਜਾਊਗੀ ਨਾ।
ਹਾਂ। ਹਾਂਜੀ।
ਹਾਂ,
ਹਾਂ ਫਿਰ ਐ ਮੈਂ ਬੁੱਲਾਂ ਨੂੰ ਚੱਬੀ ਜਾਈ, ਉਹ ਫਿਰ ਜਿਹੜੀ ਗਾਜਣੀ ਦਾ ਸਵਾਦ ਆ ਫਿਰ ਆਪਾਂ ਉਹਨੂੰ ਖਾਈ ਜਾਵਾਂਗੇ, ਠੀਕ ਨੀ?
ਹਮ।
ਤੁਸੀਂ ਉਹ ਲਾ ਲਿਓ, ਮੈਨੂੰ ਤੁਸੀਂ ਲਿਆ ਦਿਓ, ਤੁਹਾਨੂੰ ਮੈਂ ਤਾਂ ਮੰਗਾ ਥੋੜੀ ਜਿਹੀ ਲਿਆ ਦਿਓ, ਮੈਂ ਕਿਹੜਾ ਇੰਨੀ ਮੰਗਦੀ।
ਨਾ ਦੇਖੋ ਦੇਖੋ, ਮੰਮੀ ਨੇ ਸਾਡੇ ਲਾਇਆ ਨਹੀਂ।
ਹੂੰ
ਮੰਮੀ ਨੇ ਤੁਹਾਨੂੰ ਖਿਲਾ ਦੇਣੀ।
ਠੀਕ ਆ। ਤੇ ਹੁਣ ਆਪਾਂ ਚੱਲੀਏ ਫਿਰ।
ਗੱਲਬਾਤ। ਹਾਂਜੀ, ਚੱਲੋ। ਵੀ ਹਾਂਜੀ ਹੈਂ।
ਅ, ਭਾਂਡੇ ਲੈ ਲਾ, ਭਾਂਡੇ ਵੀ ਲੈ ਲਾ।
ਬੀਬੀ ਬਹੁਤ ਬਿਮਾਰ ਹੈ ਨਾ।
ਇੱਕ ਇੱਕ ਐਵੇਂ ਹੈ
ਮੈਂ ਮੁੜ ਕੇ ਹੁਣ ਕਿਆ ਕਰਾਂ ਮੈਂ ਹੁਣ, ਇੱਕ ਤਾਂ ਕੱਪੜੇ ਵੀ ਬਾਹਰ ਪਏ ਆ ਸੁੱਕਣੇ, ਆ ਕੇ ਚੱਕੀਏ ਉਹਨਾਂ ਨੂੰ ਹਨਾ, ਆ ਕੇ ਚੱਕ ਦਿੰਦਾ, ਪਏ
ਹਾਂਜੀ ਹਾਂਜੀ, ਆ ਕੇ ਰੱਖ ਲਓ।
ਆਹ ਕਿੰਨਾ ਟਾਈਮ ਹੋਇਆ ਹਜੇ?
ਰਹਿਣ ਦੇ ਹਲੇ। ਸਾਢੇ ਚਾਰ ਹੋ ਗਏ, ਦੇਖੀ ਤਾਂ ਸਾਢੇ ਕੁ ਚਾਰ ਦਾ ਟਾਈਮ ਆ, ਸਾਢੇ ਕੁ ਚਾਰ ਪੰਜ ਕੁ ਵਜੇ ਬੀਬੀ ਮੈਂ ਚੋ ਲੈਂਦੀ ਹੈ ਜਾਨੂੰ, ਮੈਂ ਮੂੰਹ ਚੋ ਕੇ ਫਿਰ ਆਪਾਂ ਆ ਜਾਂਗੇ
ਦੇਖ ਲਾ।
ਜਿੱਥੇ ਹਵਾ ਲੱਗ ਲੈਣ ਦੇ।
ਹਨਾ, ਠੀਕ ਨੀ?
ਹਾਂਜੀ। ਹਾਂ, ਫਿਰ ਇਹਨੂੰ ਗਰਮੀ ਉਹ ਠੰਡ ਵੀ ਘੱਟ ਲੱਗਣੀ ਆ।
ਤੇ ਕੱਲ੍ਹ ਨੂੰ ਹੁਣ ਮੈਨੂੰ ਐਂ ਦੱਸ ਇੱਕ ਸਲਾਹ ਬੀਬੀ ਦਾ ਕਿਆ ਕਰਾਂ ਕੱਲ੍ਹ ਨੂੰ ਮੈਂ ਹੁਣ, ਜੇ ਸਰਕਾਰੀ ਹੋਸਪਿਟਲ ਡਾਕਟਰ ਜਿਨ੍ਹਾਂ ਨੇ ਆਉਣਾ, ਜੇ ਉਹਨਾਂ ਨੂੰ ਨਾ ਆਉਣ ਦਿੱਤਾ ਕਿਆ ਕਰੀਏ?
ਕੱਲ੍ਹ ਦੇ ਜਾਣ ਦਾ ਫਾਇਦਾ ਨਹੀਂ ਫਿਰ।
ਹਾਂਜੀ, ਪਾਠੋ ਦਾ ਆਇਓ।
ਵੀ ਪਰਸੋਂ ਨੂੰ ਜਾਈਏ?
ਫਿਰ ਕਿਸੇ ਜੇ ਤਾਂ ਪਤਾ ਕਰ ਲਓ, ਤਾਂ ਹੀ ਜਾਣ ਦਾ ਫਾਇਦਾ, ਡਾਕਟਰ ਨਾ ਮਿਲੇ।
ਮੈਂ ਉਹੀ ਕਹਿਣਾ ਵੀ ਜੇ ਡਾਕਟਰ ਨਾ ਮਿਲਿਆ ਕੱਲ੍ਹ ਨੂੰ ਕਿਆ ਕਰੂੰਗੇ?
ਆਪਾਂ ਛੁੱਟੀ ਤੇ ਆ ਡਾਕਟਰ ਖਾਸੇ ਦਿਨ ਦੀ, ਪੂਤਾ ਪਤਾ ਕਰਕੇ ਫਿਰ ਜਾਇਓ। ਜੇ ਹੋਰ ਪਾਸੇ ਜਾਣਾ ਤਾਂ ਹੋਰ ਪਾਸੇ ਦੇਖ ਲਓ।
ਚੱਲ ਕੋਈ ਨੀ।
ਪਾ- ਪਾਪਾ ਜੀ, ਆ ਦੇਖੋ।
ਹੁਣ ਹੋਰ ਪਾਸੇ ਤਾਂ ਕਿੱਥੇ ਜਾਣਾ, ਉੱਥੇ ਹੀ ਦੇਖਦੇ ਹਾਂ ਜਾਊਂਗਾ।
ਨਾ ਜਿੱਥੇ ਉੱਥੇ ਕਹਿੰਦੇ ਸ- ਉਦੋਂ।
ਯਾਰ ਮੈਂ ਇੱਕ ਦਿਨ 'ਚ ਜਾਊਂਗਾ, ਹੁਣ ਸੰਗੇ ਦੇ ਵੀ ਆਪਣੀ ਸਲਾਹ ਦੇਣੀ ਹੈ ਫਿਰ ਸਰਕਾਰੀ ਵਾਲੇ ਡਾਕਟਰ ਨੇ ਸਲਾਹਾਂ ਹੁਣ ਦੇਖਣੀਆਂ ਪੈਣੀਆਂ ਨਾ ਵੀ ਕਿਆ ਕਿਆ ਦਿੰਦੇ ਆ।
ਪਾਪਾ ਜੀ, ਆ ਦੇਖੋ ਮੈਂ ਕਿਆ ਬਣਾਇਆ।
ਉਹ ਆ ਕੇ ਮੈਡਮ ਨੂੰ ਫੋਨ ਕਰ ਲਿਓ।
ਨਾ।
ਹਾਂ, ਉਹਨੂੰ ਪੁੱਛੂੰਗਾ ਆਸ਼ਾ ਵਰਕਰ ਨੂੰ ਵੀ ਕਿਸੇ ਤੇ ਪਤਾ ਕਰਕੇ ਦੱਸ ਦੂਗੀ ਨਾ
ਹੂੰ।
ਪਾਪਾ ਜੀ, ਆ ਦੇਖੋ।
ਵੀ ਡਾਕਟਰ ਨੇ ਆਉਣਾ ਕਿ ਨਹੀਂ ਆਉਣਾ, ਹਨਾ? ਉਹਨੂੰ ਪਤਾ ਹੋਊਗਾ।
ਹਾਂਜੀ।
ਚੱਲੀਏ ਹੁਣ ਆਪਾਂ।
ਹਾਂਜੀ।
ਚਲੋ ਜੀ, ਚੱਲਦੇ ਹਾਂ ਹੁਣ ਆਪਾਂ। ਬੋਲਦੇ।
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੇ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਮਾ ਰੱਖੇ ਮਹਾਰਾਜ ਤੁਹਾਨੂੰ ਸੱਚੇ ਪਾਤਸ਼ਾਹ। ਚਲੋ ਜੀ, ਸੁੱਖ ਸੁੱਖ ਕਰਦੀ ਹੈ।
ਕਿੱਥੇ ਜਾਣਾ ਮੈਂ?
ਹੂੰ।
ਤੈਂ ਕਿੱਥੇ ਜਾਣਾ?
ਕਿਤੇ ਨਹੀਂ।
ਹਾਂ, ਨਾਲੇ ਕਹਿੰਦੇ ਚਲੋ ਜੀ ਹੁਣ ਚੱਲੀਏ।
ਮੈਂ ਕਿਹਾ ਚਲੋ ਜੀ, ਮੁੰਡਾ ਨਿਕਲ ਗਿਆ ਮੁੰਡੇ।
ਅੱਛਾ।
ਛੰਮਾ ਕਿਆ ਕਰਦੀ ਅੱਜ?
ਬਸ ਕੰਮ ਕੁੰਮ ਨਿਬੇੜ ਕੇ, ਕੱਪੜੇ ਲੀੜੇ ਧੋ ਕੇ, ਇੱਕ ਮੇਰਾ ਸਿਰ ਉੱਠਿਆ, ਮੈਂ ਚੱਲ ਮੈਂ ਜਾ ਕੇ ਦਵਾਈ ਲਿਆਵਾਂ, ਨਾਲੇ ਜੇ ਵੀ ਤੇਰੇ ਕੋਲ ਆ ਨਹੀਂ ਹੋਇਆ, ਚੱਲ ਮੈਂ ਜਾ ਕੇ ਆਵਾਂ ਨਾਲੇ।
ਹੂੰ।
ਤੇ ਹੁਣ ਕਿਆ ਗਿਆ ਹੁਣ ਹੁਣ ਦਰਦ ਤਾਂ
ਦਰਦ ਤਾਂ ਹੁੰਦਾ, ਸਵੇਰ ਨੂੰ ਜਾਊਂਗੇ ਹੁਣ ਆਪਾਂ।
ਸਵੇਰੇ ਪੰਜਾਬ ਬੰਦ ਆ,
ਸਾਰੇ ਹੀ।
ਸਾਰਾ ਕੁਝ ਬੰਦ ਆ ਕੱਲ੍ਹ ਨੂੰ।
ਹਸਪਤਾਲ।
ਹਸਪਤਾਲ ਖੁੱਲਣਗੇ ਵੀ ਡਾਕਟਰ ਜੇ ਖੁੱਲੂਗਾ ਰੋਡ ਤਾਂ ਉਹ ਆਉਣ ਦੇਣਗੇ ਡਾਕਟਰਾਂ ਨੂੰ ਵੀ।
ਪੁੱਛ ਲਈ।
ਕਿਹਨੂੰ?
ਕਿਸੇ ਨੂੰ।
ਕਿਹਨੂੰ ਪੁੱਛਾਂ ਮੈਂ? ਕੱਲ੍ਹ ਨੂੰ ਪੰਜਾਬ ਬੰਦ ਆ ਸਾਰਾ ਕੁਝ, ਸਰਕਾਰੀ ਜਿਹੜੀਆਂ ਸੁਵਿਧਾ ਮੈਂ ਸਾਰਾ ਕੁਝ ਬੰਦ ਕਰਕੇ, ਸਰਕਾਰੀ ਅਮ, ਦਫ਼ਤਰ ਦੁਫ਼ਤਰ ਸਾਰਾ ਕੁਝ ਬੰਦ ਕਰਿਆ ਹੋਇਆ ਇਹਨਾਂ ਨੇ।
ਹਮ। ਕਾਹਤੇ?
ਉਰੇ ਨੂੰ ਆਏ ਨੇ ਇਹ ਕਿਸਾਨਾਂ ਦੇ ਨੇ ਧਰਨਾ ਲਾਇਆ ਹੋਇਆ, ਕੁਝ ਮੰਗਾਂ ਕਿਸਾਨਾਂ ਦੇ, ਉਹਨਾਂ ਕਰਕੇ ਸਾਰਾ ਕੁਝ ਬੰਦ ਕਰਿਆ ਹੋਇਆ ਉਹਨਾਂ ਨੇ। ਸਾਰਾ ਕੁਝ, ਦੁਕਾਨਾਂ ਵੀ ਕਿਆ, ਬੱਸਾਂ, ਹੋਰ ਜਿਹੜੇ ਸਰਕਾਰੀ ਦਫ਼ਤਰ ਆ, ਐਮਰਜੈਂਸੀ ਖੁੱਲਣਗੇ ਬਸ, ਜਿਵੇਂ ਨਿਆਣਿਆਂ ਦੇ ਪੇਪਰ ਆ, ਹਸਪੀਟਲ ਤਾਂ ਖੁੱਲੂਗਾ ਹੀ। ਪਤਾ ਹੁਣ ਐ ਆ ਵੀ ਡਾਕਟਰ ਆਉਣਗੇ ਕਿ ਨਹੀਂ ਆਉਣਗੇ, ਇਹ ਪਤਾ ਕਰਨਾ ਪੈਣਾ ਆਪਾਂ ਨੂੰ।
ਇਹ ਪਤਾ ਉਹ ਤੇ ਕਰੀ ਜਿਹਦੇ ਕੋਲ ਚਰਨਜੀਤ ਜਾਂਦੀ ਨਰਸ ਕੋਲ।
ਨਰਸ ਕੋਲ ਪਤਾ ਕਰਨਾ ਪੈਣਾ ਹਨਾ।
ਨੰਬਰ ਹੈ ਕਹਿੰਦੀ ਸੀ, ਉਹਦੇ ਦਰਦ ਹੁੰਦਾ ਮੇਰਾ।
ਚਲੋ।
ਭੋਲੀ ਦਾ ਫੋਨ ਪਰ ਫੋਨ।
ਕਾਤੇ?
ਵੀ ਤੈਨੂੰ ਮਾਂ ਦੇ ਚੱਕੀ ਫਿਰਦਾ, ਉਹਦੇ ਘਰ ਜਾਈ, ਉਹ ਤੈਨੂੰ ਲੈ ਕੇ ਜਾਊਗਾ। ਫੇਰ ਬੀਬੀ ਤੂੰ ਹਸਪਤਾਲ ਪਤਾ ਕਰੀ, ਉਹ ਕਿਆ ਕਹਿੰਦੇ ਆ, ਫਿਰ ਤੂੰ ਸੰਗੇ ਦੇ ਦੂਰ ਮਹਾਂ ਸੇ ਜਾਇਓ। ਮੈਂ ਕਹਿੰਦੀ ਸਵੇਰ ਦੀ ਦੇ ਫੋਨ ਆਉਂਦੇ ਐ, ਮਾਲਾ ਨੂੰ ਫੋਨ ਕਰਦੀ ਐ, ਮੇਰੀ ਬੀਬੀ ਦੇਖੋ, ਮੇਰੀ ਬੀਬੀ ਬਿਮਾਰ ਹੈ। ਬਸ ਹੁੰਦਾ ਹੀ ਹੈ।
ਹੁਣ ਬੀਬੀ ਮੈਂ ਹੁਣ ਕਿਆ ਕਹਾਂ, ਸੁੱਖੋ ਨੂੰ ਕਹੀਏ ਆਪਾਂ ਦੋ ਚਾਰ ਦਿਨ ਕਟਾ ਵੀ ਲੂਗਾ ਜਾ ਕੇ।
ਧੀਆਂ ਦਾ ਹੁੰਦਾ ਪੁੱਤ, ਧੀਆਂ ਦਾ ਕਰਦੀਆਂ।
ਮੈਂ ਗੱਲ ਕਰਦਾ ਸੁੱਖੋ ਭੈਣ ਦੀ ਵੀ ਦੋ ਚਾਰ ਦਿਨ ਚ ਕਟਾ ਲਈ ਆ ਕੇ ਆਪਾਂ,
ਆ ਜੂਗੀ ਉਹ।
ਕਿ ਨਹੀਂ? ਕਹ ਤੂੰ ਠੀਕ ਆ, ਉਹ ਤੈਨੂੰ ਲੱਗਦਾ ਨਹੀਂ।
ਆ ਜੂ। ਨਹੀਂ, ਜੇ ਹੁਣ ਕੋਈ ਆਇਆ ਫਿਰ ਤਾਂ ਸੁੱਖ ਹੀ ਆਊਗੀ।
ਹਾਂ। ਮੈਂ ਤੈਨੂੰ ਦਰਦ ਕਿਆ ਤਾਂ ਹੁਣ ਆਪਰੇਸ਼ਨ ਕਰਾਉਣਾ?
ਨਹੀਂ ਵੀ ਜੇ ਹੁਣ ਪੁੱਛੂਗੇ ਉਹਨਾਂ ਨੂੰ ਵੀ ਕਿਆ ਗੱਲ ਬਣੀ ਵੀ ਹੈ।
ਐ ਤਾਂ ਆਪਾਂ ਉਹਨਾਂ ਨੂੰ ਪੁੱਛੂਗੇ ਵੀ ਸਾਡਾ ਟਾਈਮ ਨਿਕਲ ਸਕਦਾ ਹੈ? ਜੇ ਉਹਨਾਂ ਨੇ ਕਿਹਾ ਵੀ ਹਾਂ ਭਾਈ ਤੁਹਾਡਾ ਟਾਈਮ ਨਿਕਲ ਜਾਣਾ, ਵੀ ਤੁਹਾਨੂੰ ਘਬਰਾਉਣ ਦੀ ਗੱਲ ਨਹੀਂ।
ਹਾਂ। ਹਾਂ।
ਜੇ ਤੇਰੇ ਉਹੀ ਮੰਨ ਲਾ ਲਗਭਗ ਪੰਜ ਚਾਰ ਮਹੀਨੇ ਲੰਘ ਗਏ, ਫੇਰ ਤਾਂ ਤੈਨੂੰ ਠੀਕ ਹੀ ਆ।
ਹਾਂ।
ਆ
ਕਿਉਂਕਿ ਮੌਸਮ ਵੀ ਆ ਜਾਣਾ ਮੂਹਰੇ ਗਰਮੀ ਦਾ।
ਅਸੀਂ ਉਹਨਾਂ ਨੂੰ ਕਹਾਂਗੇ ਵੀ ਸਾਡੇ ਦੋ ਮਹੀਨੇ ਲੰਘ ਲਿਖਾ ਦਿਓ।
ਉਹਨਾਂ ਨੇ ਬੀਬੀ ਉਹਨਾਂ ਨੇ ਨਹੀਂ ਕਹਿਣਾ, ਆਪਾਂ ਪੁੱਛੂਗੇ ਉਹਨਾਂ ਨੂੰ। ਉਹਨਾਂ ਨੇ ਤਾਂ ਕਹਿਣਾ ਅੱਜ ਕਰਾ ਲਓ, ਆਪਾਂ ਨੇ ਸਾਰਾ ਕੁਝ ਆਪਣਾ ਦੇਖਣਾ ਹੈ।
ਆਓ ਆਪਾਂ ਫਿਰ ਸੁੱਖੋ ਨੂੰ ਵੀ ਪੁੱਛੂਗੇ ਵੀ ਤੂੰ ਆ ਸਕਦੀ ਹੈ, ਤੂੰ ਸਾਡਾ ਕਟਾ ਸਕਦੀ ਹੈ ਆ ਕੇ।
ਸੁੱਖੋ ਭੈਣ ਕਿੱਧਰ ਕਿੱਧਰ ਨੂੰ ਭੱਜੂਗੀ, ਐਂ ਦੱਸ ਮੈਨੂੰ। ਤੈਨੂੰ ਦੇਖੂਗੀ ਕਿ ਚਰਨਜੀਤ ਨੂੰ ਦੇਖੂਗੀ ਉਹ ਆ ਕੇ?
ਪੁੱਛ ਕੇ ਪਤਾ ਲੱਗੂਗਾ ਕਿਆ ਬਣੂਗਾ।
ਹੂੰ ਮੈਂ ਤਾਂ ਵੀ ਭਾਈ ਐਂ ਕਰੂੰਗਾ, ਮੈਂ ਤਾਂ ਉਹਦੀ ਮੰਮੀ ਨੂੰ ਕਹਿ ਦੂੰਗਾ, ਸੱਸ ਨੂੰ ਮੈਂ ਆਪਣੀ ਨੂੰ, ਵੀ ਭਾਈ ਜਿਵੇਂ ਮਰਜ਼ੀ ਕਰ ਆ ਕੇ ਮੇਰਾ ਟਾਈਮ ਕਟਾ, ਮੈਂ ਫਿਰ ਚਰਨਜੀਤ ਨੂੰ ਉੱਥੇ ਹੀ ਰੱਖ ਲੂੰਗਾ।
ਉਰੇ ਨਹੀਂ ਆਊਗੀ।
ਤੇ ਹੁਣ ਤੈਨੂੰ ਦੇਖੂੰਗਾ, ਕਿਆ ਕਰੂੰਗਾ, ਮੈਂ ਐਂ ਪੁੱਛਦਾ।
ਮੈਂ ਨਹੀਂ ਕਰਾਉਂਗੀ, ਮੈਂ ਕਹਿੰਦੀ ਮੈਂ ਨਹੀਂ ਕਰਾਉਂਗੀ।
ਲੈ,
ਉਹ ਪੁੱਛ ਲੂਗੀ ਉਹਨਾਂ ਨੂੰ।
ਦੋ ਚੀਜ਼ਾਂ ਜ਼ਰੂਰੀ ਆ, ਕਿਆ ਕਰਾਂ ਮੈਨੂੰ ਸਮਝ ਹੀ ਨਹੀਂ ਲੱਗਦੀ। ਤੇ ਡਾਕਟਰ ਦੀ ਸਲਾਹ ਨਾਲ ਪਤਾ ਲੱਗਣਾ ਆਪਾਂ ਨੂੰ ਤਾਂ ਵੀ ਇਹ ਕਿਆ ਗੱਲ ਆ ਕਿਆ ਨਹੀਂ ਹੈਗੀ ਕਿ ਨਹੀਂ, ਡਾਕਟਰ ਕਿਆ ਕਹਿੰਦਾ ਕਿਆ ਕਿ ਨਹੀਂ ਕਹਿੰਦਾ।
ਹੂੰ।
ਇਹਦੇ ਨਾਲ ਤੇ ਤਾਂ ਮੈਨੂੰ ਸੱਚ ਉਹੀ ਬੋਲਦਾ ਦਾ ਵਿਚਾਰਾ ਜਿਹੜਾ ਅਮ, ਉਹ ਹੈ ਨਹੀਂ ਰਾਣੇ ਦਾ ਨੌਕਰ ਦਵਾਈ ਦਿੰਦਾ।
ਹਾਂ।
ਜਦ ਮੈਂ ਪਹਿਲਾਂ ਗਈ ਸੀ ਨਾ ਐਕਸਰਾ ਕਰਾਉਣ, ਕਰਾਇਆ ਤਾਂ ਮੇਰਾ ਇਹਨੇ, ਮੈਨੂੰ ਰਿਪੋਰਟ ਦਿਖਾਈ।
ਹਾਂ। ਹਾਂ।
ਮੈਨੂੰ ਕਹਿੰਦਾ ਬੀਬੀ ਜੇ ਤਾਂ ਬਚਣਾ ਕਿਤੇ ਨਾ ਜਾਈਂ, ਕਹਿੰਦਾ ਹਸਪਤਾਲ ਚਲੇ ਜਾ, ਕਹਿੰਦਾ ਤੇਰੇ ਲੀਵਰ ਦੇ ਵਿੱਚ ਕੁਛ ਹੈਗਾ, ਤੂੰ ਸਰਕਾਰੀ ਹਸਪਤਾਲ ਵਿੱਚ ਜਿਹੜਾ ਆਪਰੇਸ਼ਨ ਕਰਦਾ ਉਹਦੇ ਕੋਲ ਜਾ।
ਲੀਵਰ ਚ
ਉਹ ਮੈਂ ਮੰਨੀ ਨਹੀਂ।
ਲੀਵਰ ਚ ਕਿਆ ਆਇਆ ਤੇ ਲੀਵਰ ਤਾਂ ਕੁਛ ਹੈ ਉਹ ਨਹੀਂ।
ਨਾ ਲੀਵਰ ਨਹੀਂ ਵੀ ਤੇਰੇ ਹੈਗੀ ਕੋਈ ਗੱਠ, ਬਈ ਤੂੰ ਉੱਥੇ ਜਾ ਕੇ ਆ।
ਆਹ ਜਿਹੜੀ ਗੱਠ ਦੀ ਗੱਲ ਕਰਦੇ ਆ ਆਪਾਂ, ਕੱਲ ਜਦੋਂ ਕੋ ਗਏ ਤੇ ਉਹਨੇ ਵੀ ਤਾਂ ਐਂ ਦੱਸਿਆ ਵੀ ਤੇਰੇ ਬਲੱਡ ਦੀ ਗੱਠ ਬਣੀ ਹੋਈ ਆ। ਉਹਨੇ ਵੀ ਤੈਨੂੰ ਇਹੀ ਕਿਹਾ ਵੀ ਤੇਰੇ ਗੱਠ ਬਣੀ ਹੋਈ ਆ ਬਲੱਡ ਦੀ।
ਉਹ ਫਿਰ ਜਿਹੜੇ ਆਪਾਂ ਸਰਕਾਰੀ ਵਿੱਚ ਵੀ ਗਏ, ਉਹਨਾਂ ਨੇ ਵੀ ਆਪਰੇਸ਼ਨ ਹੀ ਦੱਸਿਆ। ਆਪਾਂ ਉਹਨਾਂ ਨੂੰ ਤਾਂ ਕੁਛ ਨਹੀਂ, ਉਹਨਾਂ ਨੇ ਤਾਂ ਸਾਡੇ ਕੁਛ ਨਹੀਂ ਦਿੱਤਾ, ਕੋਈ ਲਾਲਚ ਨਹੀਂ ਕਰਿਆ ਉਹਨਾਂ ਨੇ ਤਾਂ।
ਲਾਲਚ ਤਾਂ ਬੀਬੀ ਉਹਨੇ ਵੀ ਨਹੀਂ ਕਰਿਆ, ਉਹਨੇ ਵੀ ਤੈਨੂੰ ਸਪਸ਼ਟ ਹੀ ਦੱਸਤਾ।
ਫਿਰ ਮੈਂ ਉਹਦੀ ਮੰਨੀ ਨਹੀਂ, ਮੈਨੂੰ ਦੋ ਵੇਲੇ ਕਿਹਾ ਉਹਨੇ, ਕਹਿੰਦਾ ਬੀਬੀ ਹਸਪਤਾਲ 'ਚ ਚਲੇ ਜਾ ਜਿਹੜਾ ਡਾਕਟਰ ਆਪਰੇਸ਼ਨ ਕਰਦਾ। ਮੈਂ ਗਈ ਉਹ ਨਹੀਂ, ਮੈਂ ਉੱਥੇ ਪਹੁੰਚ ਗਈ। ਹੁਣ ਤਾਂ ਨਹੀਂ ਮੇਰਾ ਕੱਦਾ ਨਿਬੜ ਵੀ ਜਾਣਾ ਤਾਂ ਜੇ ਮੈਂ ਗੌਰ ਕਰ ਲੈਂਦੀ।
ਚਲੋ
ਗੌਰ ਹੀ ਨਹੀਂ ਕਰੀ।
ਜਿਹੜਾ ਚੀਜ਼ ਦਾ ਸਮਾਂ ਆਉਣਾ ਉਦੋਂ ਉਦੋਂ ਨਹੀਂ ਆਉਣਾ, ਠੀਕ ਨਹੀਂ? ਕੋਈ ਗੱਲ ਨਹੀਂ, ਦੇਖਦਾ ਆ ਜੇ ਕੱਲ੍ਹ ਨੂੰ ਮੈਂ ਪਤਾ ਕਰਦਾ ਵੀ ਜੇ ਕੱਲ੍ਹ ਨੂੰ ਡਾਕਟਰ ਮਿਲੇ ਤਾਂ ਆਪਾਂ ਨੂੰ ਜਾਣ ਦਾ ਫਾਇਦਾ ਉੱਥੇ, ਨਹੀਂ ਕੋਈ ਜਾਣ ਦਾ ਕੱਲ੍ਹ ਨੂੰ ਫਾਇਦਾ ਹੈ ਨਹੀਂ,
ਹਮ।
ਕਿਉਂਕਿ ਜਦ ਸਾਰਾ ਕੁਝ ਬੰਦ ਪਿਆ ਉੱਥੇ ਕਿਆ ਕਰੂੰਗੇ ਜਾ ਕੇ, ਮੈਨੂੰ ਸਮਝ ਨਹੀਂ ਲੱਗਦੀ ਆਪਾਂ ਕਿਆ ਕਰੂੰਗੇ।
ਆਹੋ ਤਾਂ ਫੋਨ ਕਰਕੇ ਪੁੱਛੀ ਤਾਂ ਹੀ ਜਾਉਂਗੇ ਆਪਾਂ।
ਹੂੰ ਨਹੀਂ ਫਿਰ ਭਾਈ ਮੰਗਲਵਾਰ ਨੂੰ ਤਾਂ ਜਾਣਾ ਹੀ ਪੈਣਾ।
ਹਾਂ ਫਿਰ ਮੰਗਲਾਂ ਜਾਉਂਗੇ, ਫਿਰ ਹੋਰ ਕੀ ਕਰਨਾ।
ਤਾਂ ਨਹੀਂ।
ਹਾਂ।
ਚਲੋ ਬਾਕੀ ਹੁਣ ਦੇਖਦੇ ਆ ਕਿਆ ਬਣਦਾ ਕਿਆ ਨਹੀਂ।
ਕਿਆ ਕਹੀਏ, ਕਿਸਮਤ ਫੁੱਟ ਗਈ ਸਾਡੀ। ਮੈਂ ਤਾਂ ਕੱਦੀ ਮੈਂ ਤਾਂ ਦੋ ਤਿੰਨ ਮਹੀਨੇ ਹੋ ਗਏ ਉਹਨਾਂ ਦਾ ਰੌਲਾ ਪਾਉਂਦੇ ਨੇ, ਬੀਬੀ ਹਸਪਤਾਲ ਚਲੇ ਜਾ।
ਬੀਬੀ, ਤੈਂ ਸਾਨੂੰ ਕਦੇ ਅਸਲੀ ਗੱਲ ਦੱਸੀ ਆ?
ਮੈਂ ਗੌਰੇ ਉਹ ਨਹੀਂ ਕਰੀ।
ਤੈਂ ਵੀ ਨੀ ਸਾਨੂੰ ਅਸਲੀ ਗੱਲ ਦੱਸੀ। ਤੂੰ ਮੈਨੂੰ ਕਹੀ ਗਈ ਪਥਰੀ ਆ, ਡਾਕਟਰ ਕਹਿੰਦਾ ਪਥਰੀ ਆ, ਪਥਰੀ ਦਾ ਦਰਦ ਆ ਵੀ ਕੋਈ ਨਹੀਂ, ਗੁਰਦੇ ਵਿੱਚ ਆ, ਠੀਕ ਹੋ ਜਾਣਾ।
ਉਹ ਮੈਨੂੰ ਕਿਆ ਪਤਾ ਤਾਂ ਮੈਂ ਕਹਿੰਦੀ ਖੈਰ ਠੀਕ ਹੀ ਹੋ ਜਾਵਾਂ, ਮੈਂ ਨਾ ਜਾਵਾਂ।
ਹੁਣ ਵੀ ਤਾਂ ਸਾਨੂੰ ਭੱਜ ਦੌੜ ਕਰਨੀ ਪੈਣੀ ਹੈ, ਜਦ ਵੀ ਅਸੀਂ ਕਰ ਲੈਣੀ ਸੀ।
ਹੁਸ਼ਿਆਰਪੁਰ ਗਈ, ਉਹਨਾਂ ਨੇ ਦੱਸਿਆ। ਜਦ ਦੋ ਸਾਲ ਹੋ ਗਏ, ਉਹਨਾਂ ਨੇ ਵੀ ਦੱਸਿਆ ਤਾਂ ਵੀ ਆ ਤੇਰਾ ਇੱਕ
ਬੱਲੇ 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 ਬੱਲੇ। ਸਾਨੂੰ ਬਿਨਾਂ ਦੱਸੇ ਤੇ ਬੀਬੀ ਹੁਸ਼ਿਆਰਪੁਰ ਨੇੜੇ, ਤੂੰ ਮੈਨੂੰ ਕਾ ਦੱਸਿਆ ਹੁਸ਼ਿਆਰਪੁਰ ਜਾਣ ਨੂੰ?
ਲੈ ਤੈਨੂੰ ਪਤਾ ਏ, ਪਤਾ ਛਰੀ ਨੂੰ ਵੀ ਪਤਾ, ਤੈਨੂੰ ਵੀ ਪਤਾ।
ਅੱਛਾ, ਹੁਸ਼ਿਆਰਪੁਰ ਗਈ ਸੀ ਬੀਬੀ। ਹੂੰ, ਬੱਲੇ ਬੱਲੇ, ਉਹ ਰੱਬਾ।
ਦੋ ਸਾਲ ਹੋ ਗਏ, ਤਿੰਨ ਤਿੰਨ ਹੋ ਗਏ ਮੈਨੂੰ ਲੱਗਦੀ। ਦੇਸੀ ਦਵਾਈ ਦਿੱਤੀ ਉਹਨੇ, ਦੇਸੀ ਦਵਾਈ ਖਾਧੀ। ਉਹ ਕਹਿੰਦਾ ਬਈ ਤੇਰਾ ਕੋਈ ਗੱਠ ਬਣੀ ਵੀ ਹੈ, ਤੂੰ ਹੋਰ ਕਿਸੇ ਨੂੰ ਵੀ ਦਿਖਾ ਲੈ।
ਹੂੰ।
ਉਹ ਮੈਂ ਉਹੀ ਖਾਈ ਗਈ ਦਵਾਈ ਉਹ ਪਤਲੀ ਦੀ।
ਚੱਲ ਕੋਈ ਨਹੀਂ, ਸਮੇਂ ਸਮੇਂ ਦੀ ਗੱਲ ਆ, ਸਮਾਂ ਸਮਰੱਥ ਆ। ਤੇ ਹੁਣ ਆਪਾਂ ਦੇਖਦੇ ਹਾਂ, ਕੱਲ ਨੂੰ ਬਣਾਉਂਦੇ ਆ ਪ੍ਰੋਗਰਾਮ ਜਾਣ ਦਾ, ਜੇ ਛੁੱਟੀ ਨਾ ਹੋਈ, ਨਹੀਂ ਫਿਰ ਚੱਲਾਂਗੇ ਪਰਸੋਂ, ਠੀਕ ਆ?
ਚਲੋ ਠੀਕ।
ਹੂੰ।
ਤੇ ਚਲੋ ਬਾਕੀ ਹੁਣ ਮੈਂ ਵੀ ਜਾ ਕੇ ਲਿਆਵਾਂ ਦਵਾਈ ਜੀ। ਤੇ ਬਾਕੀ ਹੁਣ ਠੀਕ ਆ ਜੀ, ਸਾਰਿਆਂ ਨੂੰ ਕਰਿਓ ਅਰਦਾਸ ਵੀ ਸਾਡੀ ਜਿਹੜੀ ਬੀਬੀ ਦੀਆਂ ਰਿਪੋਰਟਾਂ ਹੈ ਉਹ ਹੁਣ ਨੋਰਮਲ ਆ ਹੁਣ, ਕਿਉਂਕਿ ਜਿਹੜਾ ਸਰਜਰੀ ਵਾਲਾ ਡਾਕਟਰ ਹੁੰਦਾ ਨਾ ਜੀ, ਉਹਨੂੰ ਜ਼ਿਆਦਾ ਨੌਲੇਜ ਹੁੰਦੀ ਆ। ਹੁਣ ਮੇਰੇ ਤੇਰੇ ਵਰਗੇ ਤਾਂ ਤੇ ਬੈਠੇ ਡਾਕਟਰ ਜਿਹੜੇ, ਉਹਨੂੰ ਮੰਨ ਲਓ ਦਵਾਈ ਆਮ ਦਿੰਦੇ ਆ ਨੋਰਮਲ, ਸਰਜਰੀ ਵਾਲੇ ਨੂੰ ਜ਼ਿਆਦਾ ਪਤਾ ਹੁੰਦਾ, ਨੌਲੇਜ ਹੁੰਦੀ ਆ ਉਹਨਾਂ ਨੂੰ ਕਿਹੜੀ ਚੀਜ਼ ਦਾ ਆਪਰੇਸ਼ਨ ਹੋਣਾ ਹੈ, ਕਿਹੜੀ ਚੀਜ਼ ਦਾ ਨਹੀਂ ਹੋਣਾ। ਬਾਕੀ ਸਾਨੂੰ ਉਹ ਚੀਜ਼ ਤੇ ਅਮਲ ਔਰ ਗੌਰ ਜ਼ਰੂਰ ਕਰਨੀ ਪੈਣੀ ਆ। ਡਾਕਟਰ ਸਾਨੂੰ ਕਿਆ ਸਲਾਹ ਦਊਗਾ ਕਿਆ ਨਹੀਂ। ਆਪਾਂ ਜ਼ਰੂਰ ਮਿਲਾਂਗੇ ਡਾਕਟਰ ਮਾਵੀ ਨੂੰ ਰੋਪੜ। ਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਵਲੌਗ ਦੇ ਵਿੱਚ ਹੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀ ਕਲਾ ਵਿੱਚ ਰੱਖੇ।